ਇੱਥੇ ਹੀ ਬਸ ਨਹੀਂ ਬਾਜਵਾ ਸਾਹਿਬ, ਰਾਜਾ ਵੜਿੰਗ ਸਾਹਿਬ, ਸਾਡੇ ਇੱਕ ਵੀਡੀਓ ਆ ਗਿਆ, ਤੁਸੀਂ ਦੇਖੋ ਅੰਨੀ ਲੁੱਟ ਆ, ਅੰਨੀ ਲੁੱਟ। ਇੱਥੇ ਨਸਰਾਲੀ ਵਾਲੇ ਵੀ ਬੈਠੇ ਹੋਣੇ, ਪਿੰਡ ਨਸਰਾਲੀ, ਬੂਲੇਪੁਰ ਪਿੰਡ, 40 ਲੱਖ ਰੁਪਈਆ ਪੰਚਾਇਤ ਦੀ ਬੋਲੀ ਦਾ ਨਸਰਾਲੀ ਪਿੰਡ ਦਾ ਬਲਾਕ ਸੰਮਤੀ ਚ ਆਇਆ, 18 ਲੱਖ ਰੁਪਈਆ ਬੂਲੇ ਪਿੰਡ ਦਾ ਆਇਆ। ਔਰ ਤੁਸੀਂ ਹੈਰਾਨ ਰਹਿ ਜਾਓਗੇ, ਇੱਕ ਸੁੱਖੀ ਨਾਂ ਦਾ ਨਾਮ ਹੈ, ਸੁਖਵਿੰਦਰ ਸਿੰਘ ਸੁੱਖੀ, ਪਿੰਡ ਨਰਾਇਣਗੜ੍ਹ ਦਾ। ਇੱਥੇ ਬੈਠਾ ਕੋਈ ਨਰਾਇਣਗੜ੍ਹ ਦਾ? ਹੱਥ ਖੜਾ ਕਰਿਓ ਜਰਾ। ਆਹ ਬੈਠੇ ਨੇ ਜੋਗੇ ਹੋਣੀ ਪਿੱਛੇ। ਇਹਨਾਂ ਦੇ ਪਿੰਡੋਂ ਉਹਨੇ ਜਾਲੀ ਖਾਤਾ ਖੁਲਾ ਕੇ ਉਹ 58 ਲੱਖ ਰੁਪਈਆ ਜਿਹੜਾ ਸੀਗਾ, ਉਹ ਉਹਨਾਂ ਖਾਤਿਆਂ 'ਚ ਬੀਡੀਓ ਨੇ ਪਾਤਾ। ਆ ਬੈਠਾ ਸਾਡਾ ਖੜਾ ਚੇਅਰਮੈਨ, ਇਹਨੇ ਰੌਲਾ ਪਾਇਆ ਕਿ ਬਲਾਕ ਸੰਮਤੀ ਦੇ ਵਿੱਚ ਐਡੀ ਵੱਡੀ ਠੱਗੀ ਹੋ ਗਈ, ਬੀਡੀਓ ਨੂੰ ਸਸਪੈਂਡ ਕੀਤਾ ਗਿਆ, ਉਹਦੇ ਖਿਲਾਫ ਇਨਕੁਆਇਰੀ ਖੋਲੀ ਗਈ। ਔਰ ਹੱਦ ਹੋ ਗਈ। ਦੇਖੋ ਸਾਥੀਓ, ਆ ਸੌਂ ਜਦੋਂ ਮੰਤਰੀ ਬਣਿਆ ਪੰਚਾਇਤਾਂ ਦਾ, ਆਉਣ ਸਾਰ ਉਹ ਬੀਡੀਓ ਨੂੰ ਬਹਾਲ ਕੀਤਾ। ਅੱਜ ਨੰਡਿਆਲਾ ਕਪੂਰਥਲੇ ਜ਼ਿਲ੍ਹੇ ਦਾ ਬਲਾਕ ਹੈ, ਢਿੱਲਵਾਂ ਕਪੂਰਥਲੇ ਜ਼ਿਲ੍ਹੇ ਦਾ ਬਲਾਕ ਹੈ, ਦੋਨਾਂ ਬਲਾਕਾਂ ਦਾ ਬੀਡੀਓ ਲਾ ਕੇ ਅੱਜ ਚੱਲਦੀ ਇਨਕੁਆਇਰੀ 'ਚ ਬਹਾਲ ਕਰ ਦਿੱਤਾ। ਸੋ ਇਹ ਗੱਲ ਦੱਸੋ ਵੀ ਹੁਣ ਕਿੱਡੀ ਵੱਡੀ ਇਹ ਭ੍ਰਿਸ਼ਟਾਚਾਰ ਦੀ ਗੱਲ ਸਾਹਮਣੇ ਆਈ, ਔਰ ਉਹ ਹਾਲੇ ਤੱਕ 58 ਲੱਖ ਦਾ ਕੁਛ ਅਤਾ ਪਤਾ ਨਹੀਂ ਉਹ ਕਿੱਥੇ ਆ ਕਿੱਥੇ ਨਹੀਂ। ਉਹ ਤਾਂ ਭਾਈ ਰੱਬ ਹੀ ਜਾਣਦਾ ਜਾਂ ਇਹ ਸਰਕਾਰ ਜਾਣਦੀ ਆ। ਸੋ ਇਸ ਕਰਕੇ ਬਹੁਤ ਵੱਡੀਆਂ ਵੱਡੀਆਂ ਠੱਗੀਆਂ ਜਿਹੜੀਆਂ ਨੇ ਅੱਜ ਸਾਡੇ ਸਾਹਮਣੇ ਆ ਰਹੀਆਂ।